ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਮਾਤਾ ਸੁਲੱਖਣੀ ਜੀ ਦੇ ਜੀਵਨ ਬਾਰੇ ਦੱਸਾਂਗੀ। ਜੇ ਕੋਈ ਮੇਰੀ ਵੀਡੀਓ ਤੇ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਲਿਓ। ਸੁਲੱਖਣੀ ਜੀ ਦਾ ਜਨਮ ਮਾਤਾ ਚੰਦੋ ਰਾਣੀ ਦੀ ਕੁੱਖੋਂ ਸ਼੍ਰੀ ਮੂਲ ਚੰਦ ਝੋਨਾ ਖੱਤਰੀ ਦੇ ਘਰ ਪਿੰਡ ਪੱਖੋਕੇ, ਜ਼ਿਲ੍ਹਾ ਗੁਰਦਾਸਪੁਰ ਵਿੱਚ 1473 ਦੇ ਲਗਭਗ ਹੋਇਆ। ਇਹਨਾਂ ਦੀ ਪੜ੍ਹਾਈ ਲਿਖਾਈ ਬਾਰੇ ਇਤਿਹਾਸ ਵਿੱਚ ਕੋਈ ਜ਼ਿਕਰ ਨਹੀਂ ਹੈ। ਉਹਨਾਂ ਦਿਨਾਂ ਵਿੱਚ ਮਾਂ-ਪਿਓ ਆਪਣਿਆਂ ਬੱਚਿਆਂ ਨੂੰ ਸਿਲਾਈ, ਕਢਾਈ ਤੇ ਚੌਂਕੇ ਚੁੱਲ੍ਹੇ ਦੇ ਕੰਮ ਵਿੱਚ ਜ਼ਰੂਰ ਮੁਹਾਰਤ ਹਾਸਲ ਕਰਵਾਉਂਦੇ ਸੀ। ਇਹਨਾਂ ਦੇ ਪਿਤਾ ਮੂਲ ਚੰਦ ਪੱਖੋਕੇ ਪਿੰਡ ਰੰਧਾਵਾ ਦੇ ਪਟਵਾਰੀ ਸੀ ਤੇ ਆਪਣੇ ਇਲਾਕੇ ਦੇ ਬਹੁਤ ਚੰਗੇ ਰਸੂਖ ਸੀ। ਉਹਨਾਂ ਦੀ ਰਿਹਾਇਸ਼ ਬਟਾਲੇ ਵਿੱਚ ਸੀ, ਪਰ ਕੰਮ ਦੇ ਸਿਲਸਿਲੇ ਵਿੱਚ ਅਕਸਰ ਪੱਖੋਕੇ ਜਾਣਾ ਪੈਂਦਾ ਸੀ। ਸੁਲਤਾਨਪੁਰ ਦੇ ਨਿਵਾਸੀ ਭਾਈ ਜੈ ਰਾਮ ਜੀ, ਬੀਬੀ ਨਾਨਕੀ ਦੇ ਪਤੀ ਤੇ ਗੁਰੂ ਨਾਨਕ ਸਾਹਿਬ ਦੇ ਭਣਵਈਏ ਵੀ ਮਾਲ ਮਹਿਕਮੇ ਵਿੱਚ ਅਹਿਮ ਹੋਣ ਕਰਕੇ ਸਰਕਾਰੀ ਕੰਮ ਲਈ ਅਕਸਰ ਪੱਖੋਕੇ ਜਾਂਦੇ ਰਹਿੰਦੇ ਸੀ। ਉਹਨਾਂ ਦੋਨਾਂ ਦੀ ਮੇਲ ਮੁਲਾਕਾਤ ਵੀ ਹੁੰਦੀ ਰਹਿੰਦੀ ਤੇ ਹੌਲੀ-ਹੌਲੀ ਦੋਨਾਂ ਦੇ ਆਪਸੀ ਚੰਗੇ ਸਬੰਧ ਬਣ ਗਏ। ਮਹਿਤਾ ਕਾਲੂ ਜੀ ਗੁਰੂ ਨਾਨਕ ਸਾਹਿਬ ਤੋਂ ਕਾਫ਼ੀ ਪਰੇਸ਼ਾਨ ਸੀ। ਇਸ ਕਰਕੇ ਬੇਬੇ ਨਾਨਕੀ ਉਹਨਾਂ ਨੂੰ ਆਪਣੇ ਨਾਲ ਸੁਲਤਾਨਪੁਰ ਲੈ ਗਈ ਤੇ ਭਾਇਆ ਜੈ ਰਾਮ ਜੀ ਦੇ ਰਸੂਖ ਕਾਰਨ ਮੋਦੀਖਾਨੇ ਦਾ ਮੁਖੀਆ ਲਗਵਾ ਦਿੱਤਾ। ਇੱਥੇ ਗੁਰੂ ਸਾਹਿਬ ਲੋਕਾਂ ਪਾਸੋਂ ਸਰਕਾਰੀ ਮਾਲੀਏ ਦੀ ਜਿਣਸ ਲੈ ਕੇ ਮੋਦੀਖਾਨੇ ਵਜੋਂ ਅਨਾਜ ਦਾ ਵਪਾਰ ਕਰਦੇ ਰਹੇ। ਗੁਰੂ ਨਾਨਕ ਜੀ ਨੂੰ ਤਕਰੀਬਨ 3-4 ਸਾਲ ਹੋ ਚੁੱਕੇ ਸੀ ਆਪਣੀ ਜ਼ਿੰਮੇਵਾਰੀ ਤੇ ਪੂਰੀ ਯੋਗਤਾ ਨਾਲ ਕੰਮ ਕਰਦਿਆਂ। ਇਹ ਦੇਖ ਕੇ ਬੀਬੀ ਭਾਨੀ ਤੇ ਭਾਈ ਜੈ ਰਾਮ ਜੀ ਨੇ ਸੋਚਿਆ ਕਿ ਹੁਣ ਸਫਲ ਜਗਿਆਸੂ ਬਣ ਗਿਆ ਹੈ ਨਾਨਕ। ਸੰਨ 1487 ਵਿੱਚ ਗੁਰੂ ਨਾਨਕ ਦਾ ਵਿਆਹ ਬਟਾਲਾ ਦੇ ਭਾਈ ਮੂਲੇ, ਜਿਨ੍ਹਾਂ ਨਾਲ ਉਹਨਾਂ ਦਾ ਚੰਗਾ ਭਾਈਚਾਰਾ ਵੀ ਸੀ, ਦੀ ਧੀ ਸੁਲੱਖਣੀ ਨਾਲ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਸ਼ਗਨ ਕੀਤੇ ਗਏ, ਖੈਰਾਤਾਂ ਵੰਡੀਆਂ ਗਈਆਂ। ਬਰਾਤ ਵਿੱਚ ਗੁਰੂ ਨਾਨਕ ਨੇ ਸ਼ਾਦੀ ਤੋਂ ਬਾਅਦ ਸੁਲਤਾਨਪੁਰ ਵਿੱਚ ਲਗਭਗ 10 ਸਾਲ ਇੱਕ ਆਦਰਸ਼ਕ ਗ੍ਰਹਿਸਥੀ ਜੀਵਨ ਬਤੀਤ ਕੀਤਾ। ਇੱਥੇ ਹੀ ਇਹਨਾਂ ਦੇ ਘਰ ਦੋ ਲੜਕਿਆਂ ਦਾ ਜਨਮ ਹੋਇਆ, ਬਾਬਾ ਸ਼੍ਰੀ ਚੰਦ ਤੇ ਬਾਬਾ ਪ੍ਰਿਥੀ ਚੰਦ। ਇੱਥੋਂ ਹੀ ਜਗਤ ਨੂੰ ਕਲਿਆਣ ਦਾ ਸੰਦੇਸ਼ ਦੇਣ ਲਈ ਲੰਮੀਆਂ ਯਾਤਰਾਵਾਂ ਸ਼ੁਰੂ ਕੀਤੀਆਂ ਗਈਆਂ। ਬਰਾਤ ਬੜੇ ਉਤਸ਼ਾਹ ਨਾਲ ਤਲਵੰਡੀ ਤੋਂ ਬਟਾਲੇ ਗਈ। ਬਰਾਤ ਵਿੱਚ ਵੱਡੀਆਂ ਵੱਡੀਆਂ ਹਸਤੀਆਂ, ਰਾਏ ਬੁਲਾਰ, ਨਵਾਬ ਦੌਲਤ ਖਾਂ ਲੋਧੀ ਅਤੇ ਪਿੰਡ ਦੇ ਵੱਡਿਆਂ ਵੱਡਿਆਂ ਹਸਤੀਆਂ ਸਜੇ ਘੋੜਿਆਂ ਨਾਲ ਸਜੀ ਬਰਾਤ ਦੀ ਅਨੋਖੀ ਸ਼ਾਨ ਸੀ। ਪਰ ਨਾਲ ਗੁਰੂ ਨਾਨਕ ਸਾਹਿਬ ਦੇ ਦੋ ਸਾਧੂ ਸੰਤ ਤੇ ਫਕੀਰ ਵੀ ਸਨ, ਜਿਨ੍ਹਾਂ ਕਰਕੇ ਮੂਲ ਚੰਦ ਨੂੰ ਆਪਣੇ ਹੇਠੀਂ ਲੱਗੀ। ਖੈਰ, ਉਹ ਵਕਤ ਤਾਂ ਇੱਕ ਨਿਕਲ ਗਿਆ। ਲਾਵਾਂ ਸ਼ੁਰੂ ਕਰਨ ਦਾ ਵਕਤ ਆ ਗਿਆ ਤਾਂ ਫਿਰ ਤਕਰਾਰ ਸ਼ੁਰੂ ਹੋ ਗਿਆ।
ਉਦੋਂ ਸਮਾਜ ਵਿੱਚ ਬ੍ਰਾਹਮਣਾਂ ਦਾ ਗਲਬਾ ਸੀ, ਜਿਸ ਦੇ ਹੁਕਮ ਨੂੰ ਰੱਬੀ ਹੁਕਮ ਸਮਝਿਆ ਜਾਂਦਾ ਸੀ। ਗੁਰੂ ਸਾਹਿਬ ਨੇ ਬ੍ਰਾਹਮਣਾਂ ਦੇ ਕਰਮ ਕਾਂਡ ਤੇ ਬੇਲੋੜੀਆਂ ਰੀਤਾਂ ਮੰਨਣ ਤੋਂ ਇਨਕਾਰ ਕਰ ਦਿੱਤਾ। ਮੂਲ ਚੰਦ ਨੇ ਬਾਹਮਣੀ ਗਲਬੇ ਹੇਠ ਆ ਕੇ ਬੇਟੀ ਦੀ ਸ਼ਾਦੀ ਕਰਨ ਤੋਂ ਇਨਕਾਰ ਕਰ ਦਿੱਤਾ। ਜੰਝੂ ਨੂੰ ਖਾਲੀ ਵਾਪਸ ਘੱਲਣ ਦੀ ਧਮਕੀ ਦੇ ਦਿੱਤੀ। ਇਹ ਖ਼ਬਰ ਅੱਗ ਦੀ ਤਰ੍ਹਾਂ ਸਭ ਪਾਸੇ ਫੈਲ ਗਈ। ਉੱਥੇ ਹੀ ਇੱਕ ਬਟਾਲੇ ਦੇ ਭੰਡਾਰੀ ਨੇ ਆਪਣੀ ਲੜਕੀ ਦਾ ਗੁਰੂ ਨਾਨਕ ਜੀ ਨੂੰ ਰਿਸ਼ਤਾ ਦੇਣ ਲਈ ਪੇਸ਼ਕਸ਼ ਕੀਤੀ। ਮੂਲ ਚੰਦ ਨੂੰ ਇਹ ਮਨਜ਼ੂਰ ਨਹੀਂ ਸੀ, ਕਿਉਂਕਿ ਇਸ ਵਿੱਚ ਵੀ ਉਸਦੀ ਹਾਰ ਤੇ ਉਸਦੀ ਬੇਟੀ ਦੀ ਬਦਨਾਮੀ ਸੀ। ਆਖਿਰ ਗੁਰੂ ਸਾਹਿਬ ਨੂੰ ਮਾਰਨ ਲਈ ਇੱਕ ਸਾਜ਼ਿਸ਼ ਅਧੀਨ ਗੁਰੂ ਜੀ ਨੂੰ ਇੱਕ ਕੱਚੀ ਉਲਰੀ ਕੰਧ ਥੱਲੇ ਬਿਠਾ ਦਿੱਤਾ। ਉੱਤੋਂ ਮੀਂਹ ਵੀ ਵਰ੍ਹ ਰਿਹਾ ਸੀ। ਮੂਲ ਚੰਦ ਨੇ ਸੋਚਿਆ, ਆਪੇ ਕੰਮ ਤਮਾਮ ਹੋ ਜਾਏਗਾ। ਸਾਖੀ ਵਿੱਚ ਲਿਖਿਆ ਹੈ ਕਿ ਇੱਕ ਬੁੱਢੜੀ ਮਾਈ ਨੇ ਗੁਰੂ ਜੀ ਨੂੰ ਕਿਹਾ ਕਿ ਵੇ ਚੰਦ ਜਿਹਾ ਨੀਗਰਾ, ਇਸ ਢੱਠਣ ਵਾਲੀ ਕੰਧ ਹੇਠੋਂ ਉੱਠ ਜਾ, ਇਹ ਡਿੱਗੇਗੀ ਡਿੱਗੇਗੀ। ਗੁਰੂ ਜੀ ਬਚਨ ਕੀਤਾ, ਮਾਤਾ, ਇਹ ਕੰਧ ਢੱਠਣ ਵਾਲੀ ਨਹੀਂ ਏ, ਇਹ ਜੁਗਾਂ ਜੁਗੰਤਰਾਂ ਤਾਈਂ ਇਵੇਂ ਰਹੇਗੀ। ਇਹ ਕੰਧ ਹੁਣ ਤੱਕ ਉਵੇਂ ਦੀ ਉਵੇਂ ਹੈ। ਇਸੇ ਨੂੰ ਸ਼ੀਸ਼ੇ ਵਿੱਚ ਮੜ੍ਹ ਕੇ ਸ਼ਰਧਾਲੂਆਂ ਦੇ ਦਰਸ਼ਨਾਂ ਲਈ ਖੋਲ੍ਹ ਦਿੱਤਾ ਗਿਆ ਹੈ। ਇੱਥੇ ਹੀ ਗੁਰੂ ਸਾਹਿਬ ਦੀ ਯਾਦ ਵਿੱਚ ਇੱਕ ਸੁੰਦਰ ਗੁਰਦੁਆਰਾ ਵੀ ਬਣਾ ਦਿੱਤਾ ਗਿਆ ਹੈ। ਇੱਥੇ ਹਰ ਸਾਲ ਗੁਰੂ ਜੀ ਦੇ ਵਿਆਹ ਵਾਲੇ ਦਿਨ ਬੜਾ ਤਕੜਾ ਮੇਲਾ ਲੱਗਦਾ ਹੈ। ਮਾਤਾ ਸੁਲੱਖਣੀ ਜੀ ਦਾ ਵਿਆਹ ਬੜੀ ਸਾਦੀ ਰਸਮ ਨਾਲ ਕੀਤਾ ਗਿਆ। ਇੱਕ ਚੌਂਕੀ ਤੇ ਜਪ ਦੀ ਵੀ ਪੋਥੀ ਰੱਖ ਕੇ ਗੁਰੂ ਜੀ ਨੇ ਚਾਰ ਲਾਵਾਂ ਲਈਆਂ ਤੇ ਸਤਿਨਾਮ ਦਾ ਜਾਪ ਕੀਤਾ। ਇਹ ਪਹਿਲਾ ਸਿੱਖ ਸਮਾਜ ਦਾ ਆਨੰਦ ਕਾਰਜ ਸੀ। ਇਸ ਤੋਂ ਬਾਅਦ ਸਾਰੇ ਜਾਂਝੀਆਂ ਨੇ ਇੱਕੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਇਸ ਤਰ੍ਹਾਂ ਲੜਕੀ ਦੇ ਘਰਦਿਆਂ ਵੱਲੋਂ ਰੋਂਦਿਆਂ ਧੋਂਦਿਆਂ ਕਿਸੇ ਨਾ ਕਿਸੇ ਤਰੀਕੇ ਵਿਆਹ ਨੇਪਰੇ ਚੜ੍ਹ ਗਿਆ। ਡੋਲੀ ਤਲਵੰਡੀ ਦੀ ਥਾਂ ਸੁਲਤਾਨਪੁਰ ਆਈ। ਕੁਝ ਦਿਨ ਮਾਤਾ ਸੁਲੱਖਣੀ ਜੀ ਬੀਬੀ ਨਾਨਕੀ ਜੀ ਕੋਲ ਰਹੇ। ਵਿਆਹ ਤੋਂ ਪਹਿਲਾਂ ਭੈਣ ਨੇ ਵੀਰ ਲਈ ਇੱਕ ਵੱਖਰਾ ਖੁੱਲ੍ਹਾ ਮਕਾਨ ਖੁੱਲ੍ਹੇ ਵਿਹੜੇ ਵਾਲਾ ਤਿਆਰ ਕਰਵਾ ਦਿੱਤਾ, ਕਿਉਂਕਿ ਭੈਣ ਨੂੰ ਪਤਾ ਸੀ ਕਿ ਵਿਹੜੇ ਵਿੱਚ ਹੀ ਵੀਰ ਦੇ ਪ੍ਰਾਹੁਣੇ ਸਾਧਾਂ, ਸੰਤਾਂ, ਪੀਰ, ਫਕੀਰਾਂ ਦੀਆਂ ਵਾਦ-ਵਿਵਾਦ ਚੱਲਣੇ ਹਨ। ਮਸਤ ਮਲੰਗ ਵੀਰ ਨਾਨਕ ਨੂੰ ਘਰ ਦਾ ਸਮਾਨ ਬਣਾਉਂਦਿਆਂ ਵੇਖ ਭੈਣ ਨਾਨਕੀ ਮਨ ਹੀ ਮਨ ਬਲਿਹਾਰ ਜਾਂਦੇ ਕਿ ਉਸ ਦਾ ਵੀਰਾ ਪੱਕਾ ਗ੍ਰਹਿਸਤੀ ਬਣ ਗਿਆ ਹੈ। ਉਹ ਮਾਤਾ ਸੁਲੱਖਣੀ ਨੂੰ ਪੂਰਾ ਮਾਣ ਸਨਮਾਨ ਦਿੰਦੇ। ਵੀਰ ਦਾ ਘਰ ਆਬਾਦ ਵੇਖ ਕੇ ਹਰ ਵੇਲੇ ਸ਼ੁਕਰ ਸ਼ੁਕਰ ਕਰਦੀ ਬੇਬੇ ਨਾਨਕੀ ਦੀ ਖੁਸ਼ੀ ਨਾ ਸਮਾਉਂਦੀ। ਮਾਤਾ ਸੁਲੱਖਣੀ ਜੀ ਪੂਰੀ ਤਨਦੇਹੀ ਨਾਲ ਆਏ ਗਏ ਦੀ ਸੇਵਾ ਸੰਭਾਲ ਕਰਦੇ, ਲੰਗਰ ਚੱਲਦਾ ਰਹਿੰਦਾ ਤੇ ਹਰ ਹੀਲੇ ਗੁਰੂ ਨਾਨਕ ਸਾਹਿਬ ਨੂੰ ਖੁਸ਼ ਕਰਨ ਦੇ ਤਰੀਕੇ ਭਾਲਦੇ ਰਹਿੰਦੇ। ਉਹਨਾਂ ਦੀ ਭਗਤੀ ਤੇ ਸਿਮਰਨ ਵਿੱਚ ਵੀ ਵਿਘਨ ਨਾ ਪੈਣ ਦਿੰਦੀ। ਇੱਥੇ ਸੰਨ 1499 ਵਿੱਚ ਬਾਬਾ ਸ਼੍ਰੀ ਚੰਦ ਦਾ ਜਨਮ ਹੋਇਆ ਤੇ 2 ਸਾਲ ਬਾਅਦ 1491 ਵਿੱਚ ਬਾਬਾ ਲਖਮੀ ਦਾਸ ਜੀ ਜਨਮੇ।
ਬੱਚਿਆਂ ਨੂੰ ਮਾਤਾ ਜੀ ਤੇ ਭੂਆ ਨੇ ਬੜੇ ਲਾਡਾਂ ਤੇ ਚਾਵਾਂ ਨਾਲ ਪਾਲਿਆ। ਗੁਰੂ ਨਾਨਕ ਸਾਹਿਬ ਤਾਂ ਅਕਸਰ ਮੋਦੀਖਾਨੇ ਵਿੱਚ ਰੁੱਝੇ ਰਹਿੰਦੇ। ਗਰੀਬਾਂ, ਲੋੜਵੰਦਾਂ ਤੇ ਸਾਧੂ ਸੰਤਾਂ ਨੂੰ ਤੇਰਾ ਤੇਰਾ ਤੇ ਅਟਕ ਕੇ ਧਾਰਨਾ ਤੋਲੀ ਜਾਂਦੇ। ਇੱਕ ਵਾਰੀ ਇੱਕ ਸਾਧੂ ਨੇ ਗੁਰੂ ਸਾਹਿਬ ਨੂੰ ਟੋਕ ਦਿੱਤਾ ਕਿ ਇੰਜ ਤਾਂ ਤੁਸੀਂ ਸਾਰਾ ਮੋਦੀਖਾਨਾ ਉਜਾੜ ਦਿਓਗੇ, ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ, ਰੱਬ ਦਿਆ ਬੰਦਿਆ, ਤੇਰਾ ਤੇਰਾ ਕਹਿ ਕੇ ਤਾਂ ਉਜਾੜਨਾ ਨਹੀਂ, ਬਰਕਤ ਪੈਂਦੀ ਹੈ। ਗੁਰੂ ਨਾਨਕ ਸਾਹਿਬ ਦੀ ਕਈ ਵਾਰ ਬਾਹਰ ਬੈਠੇ ਬਿਰਤੀ ਲੱਗ ਜਾਂਦੀ ਤਾਂ ਘਰ ਹੀ ਨਾ ਆਉਂਦੇ, ਜਿਸ ਦਾ ਉਲਾਂਭਾ ਮਾਤਾ ਸੁਲੱਖਣੀ ਜੀ ਦੀ ਮਾਤਾ ਅਕਸਰ ਬੇਬੇ ਨਾਨਕੀ ਨੂੰ ਦਿੰਦੀ। ਬੇਬੇ ਨਾਨਕੀ ਜੀ ਉਹਨਾਂ ਨੂੰ ਸਮਝਾਇਆ ਕਿ ਉਹ ਸੰਤ ਸੁਭਾਅ ਦੇ ਹਨ। ਹਾਂ, ਭਰਜਾਈ ਨੂੰ ਜੇ ਕਿਸੇ ਗੱਲ ਦੀ ਥੁੜ ਹੋਵੇ ਤਾਂ ਦੱਸੋ, ਮੇਰੇ ਭਰਾ ਨੇ ਸਾਰੇ ਸੁੱਖਾਂ ਸਾਧਨ ਦਿੱਤੇ ਹੋਏ ਹਨ। ਭਰਜਾਈ ਦੀ ਇੱਜ਼ਤ ਕਰਦੇ ਹਨ, ਬੱਚਿਆਂ ਦਾ ਖਿਆਲ ਰੱਖਦੇ ਹਨ। ਸ਼ਿਕਾਇਤ ਕਰਨ ਦੀ ਬਜਾਏ ਭਾਬੀ ਜੀ ਨੂੰ ਸਮਝਾਓ ਕਿ ਸੰਤ ਜਾਣ ਕੇ ਸ਼ਰਧਾ ਧਾਰ ਸੇਵਾ ਕਰੇ, ਜਿਸ ਕਰਕੇ ਉਹ ਹੋਰ ਸੁਖੀ ਹੋ ਜਾਸੀ। ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਸਮਝ ਗਏ ਤੇ ਕਦੇ ਤਕਰਾਰ ਨਹੀਂ ਕੀਤਾ। ਸਿਰਫ ਪਹਿਲੀ ਉਦਾਸੀ ਤੇ ਉਹਨਾਂ ਨੂੰ ਰੋਕਣ ਦੀ ਜ਼ਰੂਰ ਕੋਸ਼ਿਸ਼ ਕੀਤੀ। ਉਹ ਕੋਈ ਵੀ ਔਰਤ ਹੋਵੇ ਤਾਂ ਕਰੇਗੀ, ਪਰ ਉਸ ਤੋਂ ਬਾਅਦ ਕਦੇ ਨਹੀਂ। ਉਹ ਕਦੇ ਗੁਰੂ ਨਾਨਕ ਸਾਹਿਬ ਦੇ ਰਸਤੇ ਵਿੱਚ ਨਹੀਂ ਆਈ, ਬਲਕਿ ਉਹਨਾਂ ਨੇ ਮਿਸ਼ਨ ਨੂੰ ਵਧਣ ਫੁੱਲਣ ਲਈ ਪੂਰੀ ਤਰ੍ਹਾਂ ਸਾਥ ਦਿੱਤਾ। ਸੰਨ 1497 ਵਿੱਚ ਗੁਰੂ ਨਾਨਕ ਦੇਵ ਵੇਈਂ ਨਦੀ ਤੇ ਇਸ਼ਨਾਨ ਕਰਨ ਲਈ ਗਏ। 3 ਦਿਨ ਬਾਹਰ ਹੀ ਨਹੀਂ ਨਿਕਲੇ। ਸਭ ਨੇ ਇਹੀ ਸੋਚਿਆ ਕਿ ਮੋਦੀਖਾਨੇ ਨੂੰ ਲੁਟਾ ਕੇ ਨਾਨਕ ਡੁੱਬ ਮੋਇਆ ਹੈ। ਇੱਕ ਬੇਬੇ ਨਾਨਕੀ ਦਾ ਅਟਲ ਵਿਸ਼ਵਾਸ ਸੀ ਕਿ ਮੇਰਾ ਭਰਾ ਜਗਤ ਨੂੰ ਤਾਰਨ ਆਇਆ ਹੈ, ਉਹ ਕਿਵੇਂ ਡੁੱਬ ਸਕਦਾ ਹੈ। ਸ਼ੁਰੂ ਤੋਂ ਹੀ ਇੱਕ ਬੇਬੇ ਨਾਨਕੀ ਤੇ ਦੂਸਰਾ ਰਾਏ ਬੁਲਾਰ, ਜਿਨ੍ਹਾਂ ਨੇ ਆਪਣੀ ਅੱਖੀਂ ਸਭ ਕੁਝ ਦੇਖਿਆ, ਸਮਝਦੇ ਸੀ ਕਿ ਗੁਰੂ ਨਾਨਕ ਪਰਮਾਤਮਾ ਦੀ ਰੂਹ ਹੈ। ਗੁਰੂ ਜੀ ਜਦ 3 ਦਿਨ ਬਾਅਦ ਵਾਪਿਸ ਪਰਤੇ ਤਾਂ ਆਉਂਦੇ ਹੀ ਮੋਦੀਖਾਨੇ ਨੂੰ ਛੱਡ ਦਿੱਤਾ। ਮੋਦੀਖਾਨੇ ਦਾ ਹਿਸਾਬ ਕੀਤਾ ਗਿਆ, ਰਕਮ ਵੱਧ ਨਿਕਲੀ, ਜੋ ਗਰੀਬਾਂ ਵਿੱਚ ਵੰਡਣ ਨੂੰ ਕਹਿ ਦਿੱਤਾ। ਗੁਰੂ ਨਾਨਕ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਕਿ ਪਰਮਪਿਤਾ ਪਰਮਾਤਮਾ ਦਾ ਮੈਨੂੰ ਹੁਕਮ ਹੋਇਆ ਹੈ ਕਿ ਇੱਕ ਜਗ੍ਹਾ ਬਹਿ ਕੇ ਦੁਨੀਆ ਦਾ ਭਲਾ ਨਹੀਂ ਹੋਣਾ, ਘਰ ਤਿਆਗ ਕੇ ਸੰਸਾਰ ਵਿੱਚ ਵਿਚਰਦੇ ਤਪਦੇ ਸੰਸਾਰ ਨੂੰ ਠਾਰ। ਜਦ ਪਰਿਵਾਰ ਨੇ ਆਪਣੀਆਂ ਮਜਬੂਰੀਆਂ ਦੱਸੀਆਂ ਤਾਂ ਗੁਰੂ ਸਾਹਿਬ ਨੇ ਕਿਹਾ, ਇਹ ਇਲਾਹੀ ਸੱਦਾ ਹੈ, ਟਾਲਿਆ ਨਹੀਂ ਜਾ ਸਕਦਾ। ਜਿਸ ਨੇ ਮੈਨੂੰ ਇਸ ਉਦੇਸ਼ ਲਈ ਸੰਸਾਰ ਵਿੱਚ ਭੇਜਿਆ ਹੈ, ਉਹ ਹੀ ਤੁਹਾਡੀ ਸਭ ਦੀ ਸਹਾਇਤਾ ਕਰੇਗਾ। ਬੇਬੇ ਨਾਨਕੀ ਨੇ ਹੰਝੂਆਂ ਨਾਲ ਭਰਾ ਨੂੰ ਵਿਦਾ ਕੀਤਾ। ਗੁਰੂ ਨਾਨਕ ਸਾਹਿਬ ਤਲਵੰਡੀ ਪਹੁੰਚੇ ਅਤੇ ਆਪਣੇ ਮਾਤਾ-ਪਿਤਾ ਨੂੰ ਮਿਲਣ ਤੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ। ਮਾਤਾ-ਪਿਤਾ ਦੀ ਉਮਰ ਹੋ ਚੁੱਕੀ ਸੀ। ਇਸ ਵਕਤ ਉਹਨਾਂ ਨੂੰ ਆਪਣੇ ਪੁੱਤਰ ਦੇ ਸਹਾਰੇ ਦੀ ਲੋੜ ਸੀ, ਪਰ ਗੁਰੂ ਸਾਹਿਬ ਦਾ ਇਰਾਦਾ ਦੇਖ ਕੇ ਆਸ਼ੀਰਵਾਦ ਦਿੱਤਾ। ਫਿਰ ਰਾਏ ਬੁਲਾਰ ਨੂੰ ਮਿਲ ਕੇ ਇਸ ਸੰਸਾਰ ਦੀ ਯਾਤਰਾ ਕਰਨ ਵਾਸਤੇ ਨਿਕਲ ਪਏ।
ਸੁਲੱਖਣੀ ਜੀ ਕੁਝ ਚਿਰ ਬੀਬੀ ਨਾਨਕੀ ਜੀ ਪਾਸ ਰਹੇ। ਫਿਰ ਪਿਤਾ ਕਾਲੂ ਜੀ ਇਹਨਾਂ ਨੂੰ ਆਪਣੇ ਪਾਸ ਤਲਵੰਡੀ ਸੱਦ ਲਿਆ। ਪਰ ਬਾਬਾ ਸ੍ਰੀ ਚੰਦ ਜੀ ਬੇਬੇ ਨਾਨਕੀ ਪਾਸ ਰਹੇ, ਕਿਉਂਕਿ ਬੇਬੇ ਨਾਨਕੀ ਜੀ ਨੇ ਉਸ ਨੂੰ ਆਪਣਾ ਮੂੰਹ ਬੋਲਾ ਪੁੱਤਰ ਮੰਨਿਆ ਹੋਇਆ ਸੀ। ਪਿੰਡ ਆ ਕੇ ਮਾਤਾ ਸੁਲੱਖਣੀ ਜੀ, ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਦੀ ਸੇਵਾ ਵਿੱਚ ਜੁਟ ਗਏ। ਇੱਥੇ ਵੀ ਸਾਧੂ ਸੰਤਾਂ ਦਾ ਆਣ ਜਾਣ ਲੱਗਾ ਰਿਹਾ। ਕਥਾ ਕੀਰਤਨ ਵੀ ਹੁੰਦੇ ਰਹੇ ਤੇ ਲੰਗਰ ਵੀ ਲੱਗਦੇ ਰਹੇ। ਬਾਬਾ ਬੁੱਢਾ ਜੀ ਨੇ ਮਾਤਾ ਸੁਲੱਖਣੀ ਜੀ ਦੀ ਪੂਰੀ ਸਹਾਇਤਾ ਕੀਤੀ। ਮਾਤਾ ਸੁਲੱਖਣੀ ਗੁਰੂ ਨਾਨਕ ਸਾਹਿਬ ਦੇ ਪਿੱਛੋਂ ਆਪਣੇ ਘਰ-ਬਾਰ, ਆਪਣੇ ਮਾਤਾ-ਪਿਤਾ ਤੇ ਆਪਣੇ ਬੱਚਿਆਂ ਪ੍ਰਤੀ ਸਾਰੀਆਂ ਜ਼ਿੰਮੇਵਾਰੀਆਂ ਬਖੂਬੀ ਨਿਭਾਉਂਦੀਆਂ ਰਹੀਆਂ। ਪਹਿਲੀ ਉਦਾਸੀ, ਜੋ ਕਿ ਲੰਬੀ ਉਦਾਸੀ ਸੀ, ਦੇ ਬਾਅਦ ਗੁਰੂ ਜੀ ਪਹਿਲੇ ਭੈਣ ਨਾਨਕੀ ਜੀ ਪਾਸ ਆਏ, ਫਿਰ ਤਲਵੰਡੀ ਆਪਣੇ ਮਾਤਾ-ਪਿਤਾ ਨੂੰ ਮਿਲਣ ਚਲੇ ਗਏ। ਉੱਥੋਂ ਕਰਤਾਰਪੁਰ ਅਜੀਤੇ ਰੰਧਾਵਾ ਦੇ ਬਾਗ ਵਿੱਚ ਜਾ ਡੇਰੇ ਲਾਏ। ਅਜੀਤਾ ਰੰਧਾਵਾ, ਜੋ ਕਿ ਪਿੰਡ ਦਾ ਚੌਧਰੀ ਸੀ, ਗੁਰੂ ਸਾਹਿਬ ਦਾ ਅਨਿੱਲ ਸਿੱਖ ਬਣ ਗਿਆ। ਇੱਥੇ ਹੀ ਉਸ ਨੇ ਗੁਰੂ ਨਾਨਕ ਸਾਹਿਬ ਨੂੰ ਆਏ ਗਏ ਤੇ ਕਥਾ ਕੀਰਤਨ ਲਈ ਰਾਵੀ ਦੇ ਪਾਰ ਕੁਝ ਜ਼ਮੀਨ ਭੇਟਾ ਕੀਤੀ, ਜਿੱਥੇ ਉਹਨਾਂ ਆਪਣੀਆਂ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਪ੍ਰਭੂ ਦਾ ਪਿੰਡ ਨਾਂ ਦਾ ਨਗਰ ਵਸਾਇਆ। ਮਾਤਾ ਸੁਲੱਖਣੀ ਜੀ ਬੱਚਿਆਂ ਨੂੰ ਤੇ ਆਪਣੇ ਮਾਤਾ-ਪਿਤਾ, ਜੋ ਇਸ ਸਮੇਂ ਤੱਕ ਕਾਫੀ ਬਿਰਧ ਹੋ ਗਏ ਸਨ, ਇੱਥੇ ਸੱਦ ਲਿਆ। ਗੁਰੂ ਜੀ ਦੇ ਇੱਥੇ ਆਉਣ ਦਾ ਸੁਣ ਸੰਗਤ ਨੇ ਇੱਥੇ ਆਉਣਾ ਸ਼ੁਰੂ ਕਰ ਦਿੱਤਾ। ਲੰਗਰ ਚਾਲੂ ਹੋ ਗਿਆ। ਮਾਤਾ ਸੁਲੱਖਣੀ ਜੀ ਹੰਸੂ ਹੰਸੂ ਕਰਦੇ, ਖਿੜੇ ਮੱਥੇ ਲੰਗਰ ਦੀ ਸੇਵਾ ਕਰਦੇ ਨਾ ਥੱਕਦੇ। ਗੁਰੂ ਸਾਹਿਬ ਨੇ ਇੱਥੇ ਰਹਿ ਕੇ ਸਿੱਖ ਸਿਧਾਂਤ ਦੀ ਨੀਂਹ ਰੱਖੀ। ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸਾਂਝੀ ਖੇਤੀ, ਸਾਂਝੇ ਲੰਗਰ ਹੋਣ ਲੱਗੇ। ਸੰਗਤ ਨੂੰ ਕੰਮ ਕਰਦਿਆਂ ਨਾਮ ਜਪਣ ਦੀ ਪਿਰਤ ਪਾਈ। ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ ਦਾ ਉਪਦੇਸ਼ ਦਿੱਤਾ। ਲੰਗਰ ਦਾ ਸਾਰਾ ਪ੍ਰਬੰਧ ਮਾਤਾ ਸੁਲੱਖਣੀ ਜੀ ਆਪਣੇ ਹੱਥੀਂ ਕਰਦੇ। ਆਪਣੀ ਹੱਥੀਂ ਆਟਾ ਚੱਕੀਆਂ ਤੇ ਪੀਹਣਾ ਪੀਂਹਦੇ ਸੀ। ਜਦ ਮਾਤਾ ਸੁਲੱਖਣੀ ਵਡੇਰੀ ਉਮਰ ਦੇ ਹੋ ਗਏ ਤਾਂ ਇਹ ਕਾਰਜ ਉਹਨਾਂ ਨੇ ਮਾਤਾ ਖੀਵੀ ਦੇ ਹਵਾਲੇ ਕਰ ਦਿੱਤਾ। ਇੱਥੇ ਹੀ ਪਹਿਲੀ ਵਾਰ ਭਾਈ ਲਹਿਣਾ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ। ਜਦੋਂ ਆਏ ਤੇ ਬੜੇ ਸੁੰਦਰ ਕੱਪੜੇ ਪਾਏ ਹੋਏ ਸੀ। ਗੁਰੂ ਸਾਹਿਬ ਨਾਲ ਜਦ ਖੇਤਾਂ ਦੇ ਦਰਸ਼ਨ ਕਰਨ ਗਏ ਤਾਂ ਘਰ ਆਉਣ ਲੱਗਿਆਂ ਗੁਰੂ ਨਾਨਕ ਜੀ ਨੇ ਲਿਬੜੇ ਘਾਹ ਦੀ ਪੰਡ ਸਿਰ ਤੇ ਚੁਕਵਾ ਦਿੱਤੀ। ਰਾਹ ਵਿੱਚ ਚਿੱਕੜ ਵਾਲਾ ਪਾਣੀ ਚੋ ਕੇ ਭਾਈ ਲਹਿਣਾ ਜੀ ਦੇ ਸੁੰਦਰ ਤੇ ਕੀਮਤੀ ਕੱਪੜਿਆਂ ਤੇ ਪੈਂਦਾ ਰਿਹਾ ਤੇ ਮੁਖੜਾ ਵੀ ਲਿਬੜ ਗਿਆ। ਘਰ ਆਉਣ ਤੇ ਮਾਤਾ ਸੁਲੱਖਣੀ ਜੀ ਕਿਹਾ, ਤੁਸੀਂ ਆਪਣੇ ਕੱਪੜੇ ਤਾਂ ਚਿੱਕੜ ਨਾਲ ਲਿਬੇੜਦੇ ਹੋ, ਘਰ ਆਏ ਮਹਿਮਾਨ ਦੇ ਵੀ ਨਵੇਂ ਸੁੰਦਰ ਕੱਪੜੇ ਲਿਬੜ ਦਿੱਤੇ ਹਨ। ਅੱਗੋਂ ਗੁਰੂ ਸਾਹਿਬ ਨੇ ਮਾਤਾ ਸੁਲੱਖਣੀ ਨੂੰ ਕਿਹਾ, ਪਰਮੇਸ਼ਵਰ ਦੀਏ, ਇਹ ਚਿੱਕੜ ਨਹੀਂ ਹੈ, ਕੇਸਰ ਦੇ ਛਿੱਟੇ ਹਨ। ਗੁਰੂ ਸਾਹਿਬ ਨੇ ਇਸ ਤਰ੍ਹਾਂ ਦੀਆਂ ਕਈ ਪ੍ਰੀਖਿਆਵਾਂ ਲੈ ਕੇ ਅੰਤ ਵਿੱਚ ਗੁਰਗੱਦੀ ਭਾਈ ਲਹਿਣਾ ਜੀ ਨੂੰ ਦੇ ਦਿੱਤੀ ਤਾਂ ਮਾਤਾ ਸੁਲੱਖਣੀ ਜੀ ਨੇ ਰਤਾ ਰੋਸ ਨਹੀਂ ਕੀਤਾ। ਗੁਰੂ ਨਾਨਕ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕਰਤਾਰਪੁਰ ਦੀ ਸਾਰੀ ਜ਼ਮੀਨ ਦਾ ਪ੍ਰਬੰਧ ਬਾਬਾ ਲਖਮੀ ਚੰਦ ਕਰਦਾ। ਮਾਤਾ ਸੁਲੱਖਣੀ ਜੀ ਗੁਰੂ ਜੀ ਪਿੱਛੋਂ ਸੰਗਤ ਵਿੱਚ ਉਸੇ ਤਰ੍ਹਾਂ ਧਰਮ ਪ੍ਰਚਾਰ ਕਰਦੇ, ਸਤ ਸੰਗਤ ਕਰਦੇ, ਕੀਰਤਨ ਹੁੰਦਾ, ਸੰਗਤਾਂ ਨੂੰ ਨਾਮ ਸਿਮਰਨ ਨਾਲ ਜੋੜੀ ਰੱਖਦੇ। ਕੁਝ ਸਾਲਾਂ ਬਾਅਦ ਮਾਤਾ ਸੁਲੱਖਣੀ ਜੀ ਵੀ ਆਪਣੇ ਗੁਰੂ ਪਤੀ ਦੇ ਚਰਨਾਂ ਵਿੱਚ ਸੱਚਖੰਡ ਵਾਸ ਕਰ ਗਏ। ਇਹਨਾਂ ਦਾ ਸਸਕਾਰ ਵੀ ਕਰਤਾਰਪੁਰ ਰਾਵੀ ਦੇ ਕੰਢੇ ਕੀਤਾ ਗਿਆ। ਮਾਤਾ ਸੁਲੱਖਣੀ ਜੀ ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਵੇਲੇ ਵਿਛੋੜੇ ਝੱਲ ਕਦੀ ਮਾਪਿਆਂ, ਪਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਦੇ ਸਾਹਮਣੇ ਨਹੀਂ ਸੀ ਉਭਾਸਰੇ, ਸਗੋਂ ਉਹਨਾਂ ਨੂੰ ਹੌਸਲਾ ਦਿੰਦੇ ਤੇ ਸੰਗਤਾਂ ਦੀ ਸੇਵਾ ਕਰਦੇ ਥੱਕਦੇ ਨਹੀਂ ਸੀ। ਡਾਕਟਰ ਰਤਨ ਸਿੰਘ ਜੱਗੀ ਲਿਖਦੇ ਹਨ ਕਿ ਇਸ ਯੁੱਗ ਪੁਰਸ਼ ਦੀ ਸੁਪੁੱਤਰੀ ਸੁਲੱਖਣੀ ਵੀ ਭਾਵੇਂ ਸ਼ੁਰੂ ਵਿੱਚ ਗੁਰੂ ਨਾਨਕ ਦੇਵ ਦਾ ਰਾਹ ਰੋਕਣ ਲਈ ਪਰਿਵਾਰਕ ਜ਼ਿੰਮੇਵਾਰੀਆਂ ਦੇ ਵਾਸਤੇ ਪਾਉਂਦੀ ਰਹੀ, ਪਰ ਆਖਰ ਉਸ ਨੇ ਸਥਿਤੀਆਂ ਨਾਲ ਸਮਝੌਤਾ ਕਰ ਹੀ ਲਿਆ ਅਤੇ ਗੁਰੂ ਜੀ ਦੇ ਮਹਾਨ ਅੰਦੋਲਨ ਦੀ ਪੂਰਕ ਬਣ ਗਈ। ਮਾਤਾ ਸੁਲੱਖਣੀ ਸਿੱਖ ਇਤਿਹਾਸ ਦਾ ਇੱਕ ਮਹਾਨ ਚਰਿੱਤਰ ਹੈ, ਜਿਸ ਨੇ ਆਪਣੀਆਂ ਖੁਸ਼ੀਆਂ, ਆਪਣਾ ਸੁੱਖ, ਆਪਣਾ ਆਪਾ ਤੇ ਆਪਣਾ ਸਭ ਕੁਝ ਹੀ ਗੁਰੂ ਸਾਹਿਬ ਦੀ ਮਿਸ਼ਨ ਤੇ ਕੁਰਬਾਨ ਕਰ ਦਿੱਤਾ। ਉਹਨਾਂ ਨੇ ਨੇਕ ਰਾਹ ਵਿੱਚ ਰੋੜਾ ਨਹੀਂ ਬਣੀ। ਗੁਰੂ ਨਾਨਕ ਸਾਹਿਬ ਦੇ ਲਗਾਏ ਸਿੱਖੀ ਦੇ ਪੌਦੇ ਨੂੰ ਪੂਰੀ ਸ਼ਿੱਦਤ ਨਾਲ ਗੁਰੂ ਸਾਹਿਬ ਦੇ ਉਪਦੇਸ਼ਾਂ ਅਨੁਸਾਰ ਪਾਲਦੀ ਰਹੀ ਤੇ ਮੌਸਮ ਦੇ ਥਪੇੜਿਆਂ ਤੋਂ ਬਚਾਉਂਦੀ ਰਹੀ ਤੇ ਆਖਿਰ ਹਰਿਆ ਭਰਿਆ ਕਰਕੇ ਮਾਤਾ ਖੀਵੀ ਦੇ ਹਵਾਲੇ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।